ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਵੀ ਸੁੱਤਾ ਪ੍ਰਸ਼ਾਸਨ।
ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇਖਦੇ ਹਾਂ ਅਸੀਂ ਪਸ਼ੂ ਜਿਹੜੇ ਆ ਅਵਾਰਾ ਜਿਹੜੇ ਘੁੰਮਦੇ ਆ, ਤੇ ਉਸ ਸੰਬੰਧੀ ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਅਵੇਅਰ ਕੀਤਾ ਹੋਇਆ ਵਾ, ਜਿੱਥੇ ਕਿਤੇ ਹੁੰਦੇ ਆ ਥੋੜਾ ਉਹਨਾਂ ਨੂੰ ਸਾਈਡ ਸੂਟ ਤੇ ਕਰਾ ਦਿੰਦੇ ਜਿਸ ਤਰ੍ਹਾਂ ਵੀ ਹੋ ਸਕਦਾ। ਜਾਂ
ਸ਼ਰਧਾਲੂਆਂ ਦੀ ਸੁਰੱਖਿਆ ਤੇ ਵੱਡਾ ਸਵਾਲ। ਹੈਰੀਟੇਜ ਸਟਰੀਟ ਤੇ ਅਵਾਰਾ ਪਸ਼ੂਆਂ ਦਾ ਹਮਲਾ।
ਥੋੜਾ ਜਿਹਾ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਵੇਅਰ ਕਰੂੰਗਾ ਕਿ ਜਗ੍ਹਾ ਜਗ੍ਹਾ ਜਿੱਦਾਂ ਪਸ਼ੂ ਤੁਰੇ ਫਿਰਦੇ ਆ, ਆਪਾਂ ਇਹਨਾਂ ਨੂੰ ਜਿਹੜਾ ਕੋਈ ਸੇਵਾ ਕਰਨੀ ਆ, ਚਲੋ ਪੱਠੇ ਪਾਉਣੇ ਆ ਜਾਂ ਚਾਰਾ ਪਾਉਣਾ ਕਿਸੇ ਵੀ ਕਿਸਮ ਦਾ, ਚੋਕਰ ਵਗੈਰਾ, ਉਹ ਗਊਸ਼ਾਲਾ ਵਿੱਚ ਅਗਰ ਪਾਇਆ ਜਾਵੇ ਤੇ ਬਹੁਤ ਬਿਹਤਰ ਹੋਊਗਾ।
ਗਾਇਕ ਰਾਜਵੀਰ ਜਵੰਦਾ ਦੀ ਮੌਤ ਤੋਂ ਸਰਕਾਰ ਨੇ ਨਹੀਂ ਲਿਆ ਕੋਈ ਸਬਕ। ਅਵਾਰਾ ਗਾਵਾਂ ਨੂੰ ਲੈ ਕੇ ਅੰਮ੍ਰਿਤਸਰ ਨਗਰ ਨਿਗਮ ਤੇ ਪ੍ਰਸ਼ਾਸਨ ਦੀ ਖੋਲੀ ਪੋਲ। ਕੀ ਐਸਾ ਬਣੇਗਾ ਰੰਗਲਾ ਪੰਜਾਬ? ਅਵਾਰਾ ਪਸ਼ੂ ਨੂੰ ਭਜਾਉਂਦੇ ਹੋਏ ਮੁਲਾਜ਼ਮ ਦੀ ਵੀਡੀਓ ਆਈ ਸਾਹਮਣੇ, ਵਾਇਰਲ ਵੀਡੀਓ ਲੋਕਾਂ 'ਚ ਬਣੀ ਚਰਚਾ ਦਾ ਵਿਸ਼ਾ। ਰਾਜਵੀਰ ਜਵੰਦਾ ਦੀ ਮੌਤ ਨੂੰ ਹਜੇ ਕੁਝ ਹੀ ਸਮਾਂ ਹੋਇਆ ਹੈ। ਉਹਨਾਂ ਦੀ ਮੌਤ ਸੜਕ ਦੇ ਉੱਤੇ ਘੁੰਮਦੇ ਅਵਾਰਾ ਪਸ਼ੂਆਂ ਦੇ ਕਾਰਨ ਹੋਈ ਸੀ, ਜਿਸ ਤੋਂ ਬਾਅਦ ਅਵਾਰਾ ਪਸ਼ੂਆਂ ਨੂੰ ਲੈ ਕੇ ਵੱਡੀਆਂ ਹਸਤੀਆਂ ਤੇ ਲੋਕਾਂ ਦੇ ਵੱਲੋਂ ਪ੍ਰਸ਼ਾਸਨ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਗਏ ਸੀ ਅਤੇ ਉਹਨਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਇਹ ਮੰਗ ਵੀ ਕੀਤੀ ਗਈ ਸੀ ਕਿ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਹੱਲ ਕੀਤਾ ਜਾਣਾ ਚਾਹੀਦਾ ਹੈ। ਪਰ ਅਜਿਹਾ ਪ੍ਰਤੀਤ ਹੁੰਦਾ ਹੈ ਕਿ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਵੀ ਸਰਕਾਰ ਨੇ ਕੋਈ ਸਬਕ ਨਹੀਂ ਸਿੱਖਿਆ। ਹਜੇ ਵੀ ਅਵਾਰਾ ਪਸ਼ੂਆਂ ਦੇ ਮਾਮਲੇ ਦੇ ਉੱਤੇ ਪ੍ਰਸ਼ਾਸਨ ਸੁੱਤਾ ਪਿਆ ਹੈ। ਅਵਾਰਾ ਪਸ਼ੂਆਂ ਦੀ ਅਜਿਹੀ ਹੀ ਇੱਕ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਜਿੱਥੇ ਅੰਮ੍ਰਿਤਸਰ ਦੇ ਸਥਿਤ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨੇੜੇ ਹੈਰੀਟੇਜ ਸਟਰੀਟ ਦੇ ਬਾਹਰ ਅਵਾਰਾ ਪਸ਼ੂਆਂ ਨੇ ਭਾਰੀ ਗਦਰ ਮਚਾਇਆ। ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜੋ ਕਿ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਵੀਡੀਓ ਵਿੱਚ ਸਪਸ਼ਟ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਸੜਕ ਤੇ ਘੁੰਮਦੇ ਅਵਾਰਾ ਪਸ਼ੂ ਸੈਲਾਨੀਆਂ ਅਤੇ ਸੰਗਤਾਂ ਲਈ ਖਤਰਾ ਬਣ ਰਹੇ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੁੰਦੀਆਂ ਨੇ, ਉਸ ਦੇ ਨੇੜੇ ਅਜਿਹੀ ਸਥਿਤੀ ਚਿੰਤਾ ਦਾ ਵਿਸ਼ਾ ਹੈ। ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪ੍ਰਸ਼ਾਸਨ ਨੇ ਤੁਰੰਤ ਕਦਮ ਚੁੱਕੇ। ਅੱਜ ਸਾਹਮਣੇ ਆਈ ਤਾਜ਼ਾ ਵੀਡੀਓ ਦੇ ਵਿੱਚ ਪੁਲਿਸ ਮੁਲਾਜ਼ਮਾਂ ਨੂੰ ਹੈਰੀਟੇਜ ਸਟਰੀਟ ਦੇ ਬਾਹਰ ਅਵਾਰਾ ਪਸ਼ੂਆਂ ਨੂੰ ਭਜਾਉਂਦੇ ਹੋਏ ਦੇਖਿਆ ਜਾ ਸਕਦਾ ਹੈ। ਇਹ ਦ੍ਰਿਸ਼ ਪੁਲਿਸ ਦੇ ਤਤਕਾਲ ਐਕਸ਼ਨ ਨੂੰ ਦਰਸਾਉਂਦਾ ਹੈ, ਪਰ ਸਵਾਲ ਇਹ ਖੜਾ ਹੁੰਦਾ ਹੈ ਕਿ ਸ਼ਹਿਰ ਦੇ ਇਸ ਸੰਵੇਦਨਸ਼ੀਲ ਅਤੇ ਧਾਰਮਿਕ ਪਵਿੱਤਰ ਇਲਾਕੇ ਵਿੱਚ ਅਵਾਰਾ ਪਸ਼ੂਆਂ ਦੀ ਆਵਾਜਾਈ ਤੇ ਕਾਬੂ ਕਿਉਂ ਨਹੀਂ ਪਾਇਆ ਜਾ ਰਿਹਾ? ਵਿਦੇਸ਼ੀ ਸੰਗਤਾਂ ਅਤੇ ਦੂਰੋਂ ਆਏ ਯਾਤਰੀ ਇਸ ਤਰ੍ਹਾਂ ਦੇ ਮੰਜ਼ਰ ਆਪਣੇ ਕੈਮਰੇ ਵਿੱਚ ਕੈਦ ਕਰਕੇ ਇੰਟਰਨੈਟ ਤੇ ਸਾਂਝੇ ਕਰ ਰਹੇ ਨੇ, ਜਿਸ ਨਾਲ ਪੰਜਾਬ ਦੀ ਛਵੀ ਤੇ ਵੀ ਅਸਰ ਪੈ ਰਿਹਾ ਹੈ। ਸਥਾਨਕ ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਹਰਿਮੰਦਰ ਸਾਹਿਬ ਦੇ ਆਲੇ ਦੁਆਲੇ ਅਵਾਰਾ ਪਸ਼ੂਆਂ ਦੀ ਸਮੱਸਿਆ ਦਾ ਸਥਾਈ ਹੱਲ ਕੱਢਿਆ ਜਾਣਾ ਚਾਹੀਦਾ ਹੈ।
ਨਾਮ ਦੇ ਲੱਗੇ।
Sub inspector Mangal Singh, incharge traffic staff, Amritsar city.
Magar Singh ji, ਕੀ ਕਹਿਣਾ ਚਾਹੋਗੇ ਜੋ ਵੀਡੀਓ ਵਾਇਰਲ ਹੁੰਦੀ ਹੈ ਪਈ ਗਊਸ਼ਾਲਾ ਦੀ?
ਇਹਦੇ ਸੰਬੰਧੀ ਮੈਂ ਜੀ ਤੁਹਾਨੂੰ ਇਹ ਦੱਸਣਾ ਚਾਹਾਂਗਾ ਕਿ ਅਸੀਂ ਸਮੇਂ-ਸਮੇਂ ਤੇ ਸੰਬੰਧਿਤ ਜਿਹੜਾ ਵਿਭਾਗ ਆ, ਉਹਨਾਂ ਨੂੰ ਲਿਖ ਕੇ ਭੇਜਦੇ ਆ ਕਿ ਇਹਨਾਂ ਨੂੰ ਜਿਹੜਾ ਵਾ ਤੁਸੀਂ ਮਤਲਬ ਕੈਚ ਕਰਕੇ ਤੇ ਗਊਸ਼ਾਲਾ 'ਚ ਪਹੁੰਚਾਓ, ਜਿਨ੍ਹਾਂ ਵੱਲੋਂ ਕੰਮ ਕੀਤਾ ਵੀ ਜਾਂਦਾ ਵਾ, ਪਰ ਫਿਰ ਵੀ ਸ਼ਹਿਰ ਦੇ ਵਿੱਚ ਕਈ ਜਗ੍ਹਾ ਦੇਖਦੇ ਅਸੀਂ ਪਸ਼ੂ ਜਿਹੜੇ ਆ ਅਵਾਰਾ ਜਿਹੜੇ ਘੁੰਮਦੇ ਆ, ਤੇ ਉਸ ਸੰਬੰਧੀ ਅਸੀਂ ਆਪਣੇ ਮੁਲਾਜ਼ਮਾਂ ਨੂੰ ਵੀ ਅਵੇਅਰ ਕੀਤਾ ਹੋਇਆ ਵਾ, ਜਿੱਥੇ ਕਿਤੇ ਹੁੰਦੇ ਆ ਥੋੜਾ ਉਹਨਾਂ ਨੂੰ ਸਾਈਡ ਸੂਟ ਤੇ ਕਰਾ ਦਿੰਦੇ ਜਿਸ ਤਰ੍ਹਾਂ ਵੀ ਹੋ ਸਕਦਾ, ਜਾਂ ਡੰਡੇ ਦਾ ਡਰ ਦੇ ਕੇ ਜਾਂ ਜਿਸ ਤਰ੍ਹਾਂ ਵੀ।
ਤਾਂ ਲੱਗਦਾ ਕਿ ਇਹਦੇ ਨਾਲ ਵੱਡੇ ਹਾਦਸੇ ਕਈ ਵਾਪਰੇ ਨੇ ਪੰਜਾਬ ਵਿੱਚ?
ਬਿਲਕੁਲ ਵਾਪਰੇ ਆ ਜੀ ਪੰਜਾਬ ਵਿੱਚ, ਸੋਸ਼ਲ ਮੀਡੀਆ ਤੇ ਵੀ ਕਈ ਵਾਰੀ ਅਸੀਂ ਦੇਖਦੇ ਆ ਤੇ ਮਾੜੀ ਗੱਲ ਆ, ਪਰ ਮੈਂ ਥੋੜਾ ਜਿਹਾ ਪਬਲਿਕ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਅਵੇਅਰ ਕਰੂੰਗਾ ਕਿ ਜਗ੍ਹਾ ਜਗ੍ਹਾ ਜਿੱਦਾਂ ਪਸ਼ੂ ਤੁਰੇ ਫਿਰਦੇ ਆ, ਆਪਾਂ ਇਹਨਾਂ ਨੂੰ ਜਿਹੜਾ ਕੋਈ ਸੇਵਾ ਕਰਨੀ ਆ, ਚਲੋ ਪੱਠੇ ਪਾਉਣੇ ਆ ਜਾਂ ਚਾਰਾ ਪਾਉਣਾ ਕਿਸੇ ਵੀ ਕਿਸਮ ਦਾ, ਚੋਕਰ ਵਗੈਰਾ, ਉਹ ਗਊਸ਼ਾਲਾ ਵਿੱਚ ਅਗਰ ਪਾਇਆ ਜਾਵੇ ਤੇ ਬਹੁਤ ਬਿਹਤਰ ਹੋਊਗਾ। ਆਪਣੇ ਆਪ ਹੀ ਇਹਨਾਂ ਪਸ਼ੂਆਂ ਦੀ ਫਿਰ ਉੱਥੇ ਰਹਿਣ ਬਸੇਰਾ ਹੋ ਜਾਣਾ ਵਾ।
ਪਰ ਲੱਗਦਾ ਕਿ ਜਿੱਦਾਂ ਦਰਬਾਰ ਸਾਹਿਬ ਦੀ ਵੀਡੀਓ ਵਾਇਰਲ ਹੋ ਰਹੀ ਹੈ ਦੇ ਆਲੇ ਦੁਆਲੇ ਕਾਫੀ ਪਸ਼ੂ ਨੇ, ਆਉਣ ਵਾਲੀ ਸੰਗਤ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂਜੀ, ਮੁਸ਼ਕਲ ਦਾ ਸਾਹਮਣਾ ਤੇ ਕਰਨਾ ਪੈਂਦਾ ਸੰਗਤ ਨੂੰ, ਪਰ ਹੁਣ ਹੌਲੀ ਹੌਲੀ ਆ ਜੀ ਪ੍ਰਸ਼ਾਸਨ ਨੂੰ ਹੀ ਫਿਰ ਦੁਬਾਰਾ ਵੀ ਲਿਖ ਕੇ ਭੇਜਿਆ ਵਾ ਕਾਰਵਾਈ ਵਾਸਤੇ, ਉਹ ਜਲਦੀ ਕਹਿੰਦੇ ਇੱਧਰ ਅਸੀਂ ਆ ਰਹੇ ਹਾਂ, ਸ਼ਾਇਦ ਅੱਜ ਹੀ ਆ ਜਾਣ।
ਉਹ ਤੁਹਾਡੇ ਵੱਲੋਂ ਮੀਟਿੰਗਾਂ ਕੀਤੀਆਂ ਜਾਣਗੀਆਂ ਉਹਨਾਂ ਦੇ ਨਾਲ, ਨਗਰ ਨਿਗਮ ਨਾਲ ਜਾਂ ਕਾਰਪੋਰੇਸ਼ਨ?
ਅਸੀਂ ਆਲਰੇਡੀ ਪਹਿਲਾਂ ਮੀਟਿੰਗਾਂ ਕੀਤੀਆਂ ਜੀ, ਗਊਸ਼ਾਲਾ ਦੇ ਅਧਿਕਾਰੀਆਂ ਨਾਲ ਵੀ ਮੀਟਿੰਗਾਂ ਮੀਟਿੰਗਾਂ ਕੀਤੀਆਂ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਇਹ ਸਮੇਂ-ਸਮੇਂ ਤੇ ਅਵੇਅਰ ਕਰਦੇ ਰਹਿੰਦੇ ਆ, ਤੇ ਜਿਹੜਾ ਪ੍ਰਸ਼ਾਸਨ ਆਪਣਾ ਕਾਰਪੋਰੇਸ਼ਨ ਡਿਪਾਰਟਮੈਂਟ ਆ, ਉਹਦੇ ਨਾਲ ਵੀ ਸਾਡੇ ਮੈਮ ਐਸਪੀ ਸਾਹਿਬ ਜਾ ਕੇ ਸਮੇਂ-ਸਮੇਂ ਤੇ ਉਹਨਾਂ ਨੂੰ ਦੱਸਦੇ ਇਸ ਬਾਰੇ।